ਵਾਲ ਗਿੱਲੇ ਆ।
ਰਾਜ,
ਹਾਂਜੀ ਮੰਮੀ।
ਜੇ ਅੜੀਏ ਉਹਦੇ ਬਾਹਰ ਕੱਪੜੇ ਭਿੱਜ ਗਏ, ਤੂੰ ਨਹਾ ਕੇ ਆਉਂਦੀ ਆਈ ਆ, ਤੇ ਜੇ ਚੁੱਕ ਲੈਂਦੀ ਓ ਤੇ ਕੀ ਫਰਕ ਪੈ ਚੱਲਿਆ? ਈਰਖਾ ਕਰ ਕਰ ਤੁਸੀਂ ਮਾਰੀ ਚੱਲੀਆਂ ਵਾ, ਹਨਾ? ਹੱਦ ਹੋ ਗਈ ਤੁਹਾਡੇ ਵਾਲੀ, ਵਧਾਈ ਜਾਂਦੀਆਂ ਈਰਖਾ। ਮੈਂ ਮੇਰੇ ਤੇ ਹੱਥ ਜੋੜੇ ਤੁਹਾਡੇ ਗਾੜੀ, ਹਨਾ?
ਮੰਮੀ, ਮੇਰੀ ਇੱਕ ਧਿਆਨ ਨਾਲ ਗੱਲ ਸੁਣੋ, ਹੱਥ ਮੇਰੇ ਗਾੜੀ ਤੇ ਬੜੀ ਛੇਤੀ ਜੋੜਨ ਆ ਗਏ ਆ ਤੁਸੀਂ ਵੀ।
ਹਾਂ,
ਤੁਸੀਂ ਵੀ ਇੱਕੋ ਸਾਈਡ ਦੀ ਗੱਲ ਕਰਿਆ ਕਰੋ, ਤੁਸੀਂ ਕਦੀ ਮੇਰੇ ਵੱਲ ਦੀ ਗੱਲ ਨਾ ਕਰਿਓ। ਹਮੇਸ਼ਾ ਤੁਸੀਂ ਛੋਟੀ ਦਾ ਸਾਥ ਦਿੰਦੇ, ਕਦੀ ਮੇਰੇ ਵੱਲ ਦੀ ਗੱਲ ਕੀਤੀ ਆ? ਜਦੋਂ ਕੱਲ ਸਾਰੀ ਕੜਾਈ ਸਬਜ਼ੀ ਦੀ ਮਾਂਜ ਗਈ, ਮੇਰੇ ਲਈ ਕੜਛੀ ਸਬਜ਼ੀ ਨਹੀਂ ਬਚੀ, ਹਨਾ?
ਮੈਂ ਉਹਦੇ ਢਿੱਡ ਚੋਂ ਕੱਢਦਾ।
ਢਿੱਡ ਚੋਂ ਨਹੀਂ ਕੱਢਦੇ ਤੇ ਤੁਹਾਨੂੰ ਕਿਹਾ ਨਹੀਂ ਹੁੰਦਾ, ਐਡਾ ਡੂੰਘਾ ਸਬਜ਼ੀ ਦਾ ਸਾਰਾ ਦਾ ਸਾਰਾ ਖਾ ਗਈ ਸੀਗੀ। ਹੁਣ ਇੱਕ ਮੈਨੂੰ ਭੁੱਖ ਲੱਗੀ, ਇੱਕ ਉੱਤੋਂ ਦੁਪਹਿਰੇ ਵੱਜਾ, ਤੁਹਾਨੂੰ ਵੀ ਪਤਾ ਮੈਂ ਇੱਕੋ ਟਾਈਮ ਰੋਟੀ ਖਾਂਦੀ ਆ। ਇੱਕ ਵੱਜਾ, ਇੱਕ ਵਜੇ ਤੱਕ ਮੈਂ ਦੁਪਹਿਰੇ ਮੁੜ ਕੇ ਚਾਰ ਪਕੌੜੇ ਬਣਾਏ ਤੇ ਫਿਰ ਮੈਂ ਰੋਟੀ ਖਾਧੀ।
ਤੁਹਾਡੇ ਦੋਵਾਂ ਨਾਲ ਨਹੀਂ ਵਾਰੇ ਆਇਆ ਜਾਂਦਾ। ਆ ਜੋੜੇ ਤੁਹਾਡੇ ਗਾੜੀ ਹੱਥ, ਮੁੰਡੇ ਆਉਂਦੇ ਆ ਨਾ ਅੱਜ, ਤੇ ਤੁਹਾਨੂੰ ਦੋਵਾਂ ਨੂੰ ਵੱਖ ਕਰ ਦੇਣਾ।
ਹਾਂ, ਆਹੋ ਕਰ ਦੋ ਮੈਨੂੰ, ਮੈਂ ਨਹੀਂ ਇਹਦੇ ਨਾਲ ਰਹਿਣਾ। ਮੈਂ ਨਾਲੇ ਸਾਰਾ ਕਰਦੀ ਵੀ ਆ, ਨਾਲੇ ਫੇਰ ਸਾਰਾ ਮੇਰੇ ਗਾੜੀ ਕਲੇਸ਼ ਪਿਆ ਰਹਿੰਦਾ।
ਠੀਕ ਆ, ਠੀਕ ਠੀਕ। ਨਹੀਂ, ਹੱਦੋਂ ਵੱਧ ਹੋ ਗਈ ਹੁਣ।
ਹੁਣ ਹੁਣ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇੱਥੇ ਆ ਕੇ ਬਹੋ ਮੇਰੇ ਲਾਗੇ, ਤੁਹਾਨੂੰ ਮੈਂ ਫਿਰ ਦੱਸਾਂ ਇਹਦੀ ਕਰਤੂਤਾਂ ਕੀ ਕਰਦੀ ਆ। ਮੇਰੀ ਗੱਲ ਸੁਣੋ, ਸ- ਸਾਰਾ ਮੈਂ ਕੰਮ ਕਰਦੀ ਹਾਂ, ਤੁਹਾਡੇ ਸਾਹਮਣੇ ਕਰਦੀ ਆ ਨਾ, ਕੀ ਕਰਦੀ ਆ?
ਅੱਛਾ, ਇਹ, ਅ, ਥ- ਗਿਣ ਮਿਣ ਕੇ ਕਰਨੇ ਹੁੰਦੇ ਕੰਮ ਤੁਹਾਂ?
ਤੇ ਜਦੋਂ ਮੰਮੀ ਕੰਮ ਵੰਡਿਆ ਵਾ ਤੇ ਵੰਡੇ ਵਾਲਾ ਕੰਮ ਕਰੇ। ਹਾਂ, ਮੈਂ ਕਾਹਤੋਂ ਕਰੀ ਜਾਵਾਂ ਸਾਰਾ? ਮੈਂ ਲੋਹੇ ਦੀ ਆ, ਮੈਂ ਸਾਰਾ ਕੰਮ ਕੱਲੀ ਕਰੀ ਜਾਵਾਂ?
ਜੇ ਤੇ ਘਰ 'ਚ ਨਿਭਾਉਣੀ ਹੋਵੇ ਫਿਰ ਤਾਂ ਨਹੀਂ ਉਨੀ ਕੀ ਵੇਖੀ ਜਾਂਦੀ, ਫਿਰ ਤੇ ਥੋੜਾ ਕੀ ਤੇ ਬਹੁਤਾ ਕੀ, ਚੱਲ ਰਲ ਮਿਲ ਕੇ ਚੱਲੀ ਜਾਂਦੀ ਗੱਡੀ।
ਮੰਮ
ਹੁਣ ਤੁਸੀਂ ਨਾ ਬਹੁਤੀ ਹੱਦੋਂ ਪਾਰ ਹੋਈ ਆ ਤੁਹਾਡੀ ਗੱਲ, ਹੁਣ ਨਹੀਂ ਹੁਣ ਨਹੀਂ ਗੱਡੀ ਚੱਲਣੀ।
ਮੰਮੀ, ਇਹ ਦੋਵੇਂ ਪਾਸੇ ਹੁੰਦੇ ਆ। ਹੁਣ ਤੁਹਾਡੇ ਕੋਲ ਸਾ- ਸਾਰਾ ਹੀ ਮੈਂ ਆਹ ਝਾੜੂ ਪੋਚੇ ਦੀ ਡਿਊਟੀ ਮੇਰੀ ਆ, ਉਹ ਵੀ ਮੈਂ ਕਰ ਦਿੰਨੀ ਆ। ਇਹਨੂੰ ਕੀ ਕੰਮ ਵਰਤਿਆ ਵਾ? ਸਿਰਫ ਸਵੇਰ ਦੀ ਇੱਕ ਰੋਟੀ ਬਣਾਉਂਦੀ ਆ ਨਾ, ਕੀ ਕਰਦੀ ਆ?
ਨਹੀਂ ਵੇਖ, ਜੇ ਉਹ ਕੱਪੜੇ ਅੰਦਰ ਆ ਜਾਂਦੇ, ਮੀਂਹ ਚ ਨਾ ਭਿੱਜਦੇ, ਤੇ ਈਰਖਾ ਫਿਰ ਕਰੀ ਜਾਂਦੀਆਂ ਜੇ ਕਰੀ ਜਾਂਦੀਆਂ, ਵਧਾਈ ਜਾਂਦੀਆਂ ਜੇ ਲੜਾਈ ਨੂੰ, ਤੇ ਲੱਸੀ ਨੂੰ ਵਧਾਈ ਜਾਓ ਜਿੰਨਾ ਮਰਜ਼ੀ ਆ, ਉਹ ਤੇ ਵੱਧ ਹੀ ਜਾਣੀ ਆ।
ਕੱਪੜੇ ਅਸੀਂ ਆਪੋ ਆਪਣੇ ਧੋਂਦੀਆਂ ਵਾ। ਤੇ ਮੈਂ ਨਹੀਂ ਚੁੱਕੇ, ਮੈਨੂੰ ਪਤਾ, ਮੈਨੂੰ ਪਤਾ ਸੀ ਕੱਪੜੇ ਭਿੱਜਣ ਡੇ, ਮੈਂ ਮੈਨੂੰ ਗੁੱਸਾ ਗੱਲ ਦਾ ਮੈਂ ਨਹੀਂ ਚੁੱਕੇ। ਐਦਾਂ ਹੀ ਗੁੱਸਾ ਮੈਨੂੰ ਜਿੱਦਾਂ ਅੱਜ ਡਈ ਨਾ ਇਹਨੂੰ ਚੜਿਆ, ਏਦਾਂ ਹੀ ਮੈਨੂੰ ਚੜਿਆ ਸੀਗਾ।
ਨਹੀਂ, ਅੱਜ ਮੁੰਡੇ ਆਉਂਦੇ ਆ ਤੇ ਬਸ ਇਹੋ ਹੀ ਹੁਣ ਮੇਰੇ ਕੋਲ ਤੇ ਰਹਿ ਗਿਆ ਸਟੈਪ ਵੀ
ਹੁਣ ਵੇਖੋ ਸ- ਸਾਰੇ ਸਾਰਾ ਤੁਸੀਂ ਆਪ ਵੇਖੋ, ਸ- ਆਹ ਜਿੰਨੇ ਐਡੇ ਐਡੇ ਮਹਿੰਗੇ ਬੂਹਿਆਂ ਨੂੰ ਪੇਂਟ ਹੋਇਆ ਵਾ, ਤੇ ਇਹਨੂੰ ਨਹੀਂ ਪਤਾ ਵੀ ਇਹਦਾ ਇਹ ਤੇ ਘੱਟਾ ਵੀ ਝਾੜਨਾ ਹੁੰਦਾ ਵਾ। ਅਸੀਂ ਹੁਣ ਮੈਂ ਮੰਨ ਮੰਮੀ ਡਸਟਿੰਗ ਉਹਨੂੰ ਆਈ ਹੈ ਸਾਰੀ, ਤੁਹਾਨੂੰ ਵੀ ਪਤਾ ਵੀ ਡਸਟਿੰਗ ਉਹਨੇ ਝਾੜਨੀ ਹੁੰਦੀ ਹੈ, ਸਾਰੇ ਡਸਟਿੰਗ ਉਹਨੇ ਕਰਨੀ ਸਾਰੇ ਘਰ ਦੀ, ਉਹ ਵੀ ਨਹੀਂ ਉਹ ਕਰਦੀ, ਤੇ ਸਾਰਾ ਕੰਮ ਮੈਂ ਹੀ ਕਰੀ ਜਾਵਾਂ, ਮੈਨੂੰ ਹੀ ਸਹਾਣੇ ਸਾਰੇ ਕੰਮਾਂ ਦਾ।
ਕਰਦੀ ਆ।
ਤੁਸੀਂ ਨਾ ਏਦਾਂ ਕਰੋ, ਮੈਂ ਆਪ ਹੁਣ ਬੜੀ ਆਕੀ ਪਈ ਆ ਤੁਹਾਡੇ ਸਾਰਿਆਂ ਤੋਂ, ਹੁਣ ਤੁਸੀਂ ਏਦਾਂ ਕਰੋ, ਆਉਂਦੇ ਆ ਨਾ।
ਚਲੋ ਠੀਕ ਆ, ਕੇ ਜੇ ਨਾ ਤੇ ਠੀਕ ਆ, ਅੱਜ ਆਉਂਦੇ ਮੁੰਡੇ ਤੇ ਵੰਡ ਲਓ ਭਾਂਡੇ।
ਹਾਂ ਹਾਂ ਠੀਕ ਹੈ, ਮੈਂ ਵੰਡ ਲਓ ਭਾਂਡੇ ਤੇ ਤੁਸੀਂ ਮੇਰੇ ਵੱਲ ਰਹੋ, ਮੈਂ ਤੇ ਤੁਹਾਨੂੰ ਕਰ ਕਰੂੰਗੀ।
ਉਹ ਤੇ ਫਿਰ ਵੇਖੀ ਜਾਓ ਹੁਣ ਕਿੱਧਰ ਰਹਿੰਦੀ ਆ, ਕੀ ਕਰਨਾ।
ਆਹੋ, ਮੇਰੇ ਕੋਲ ਨਹੀਂ ਹੁੰਦਾ ਵੀ ਰੋਜ਼ ਮੈਂ ਸਾਰਾ ਕੰਮ ਵੀ ਕਰਾਂ ਤੇ ਇਹ ਮੰਮੀ ਮੈਡਮ ਬਣ ਕੇ ਬੈਠੀ ਰਵੇ, ਕਦੀ ਇਹਦੇ ਬੱਚੇ ਟਿਊਸ਼ਨ ਵਾਲੇ ਆ ਗਏ, ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ। ਇਹ ਤੇ ਬਣੀ ਮਾਸਟਰਾਣੀ।
ਚਲੋ ਜੇ ਬੱਚਿਆਂ ਨੂੰ ਪੜਾਉਂਦੀ ਆ ਤੇ ਉਹ ਵੀ ਪੈਸੇ ਘਰੇ ਹੀ ਆਉਣੇ ਆ।
ਤੇ ਮੈਨੂੰ ਦੇਂਦੀ ਨੋਟ ਗਿਣ ਕੇ,
ਤੇ ਉਹ ਘਰੇ ਹੀ ਵਰਤਦੀ ਆ।
ਮੈਂ ਤਾਂ ਕਿੱਥੇ, ਹਾਏ ਮੰਮੀ, ਆਹ ਸੂਟ ਬੂਟ ਹੀ ਨਹੀਂ ਮੁੱਕਦੇ।
ਸੂਟ ਬੂਟ ਫਿਰ ਤੁਸੀਂ ਘਰੋਂ ਲੈ ਕੇ ਦਓ ਉਹਨੂੰ।
ਹਾਏ ਵੇ ਮੰਮਾ ਤਾਂ ਮੈਂ ਏਦਾਂ ਨਹੀਂ, ਛੋਟੇ ਬੰਦੇ ਦੀ ਹਰ ਵਾਰ ਹਰ ਵਾਰੀ ਤੂੰ ਉਹਦੀ ਗੱਲ ਕਰਦੀ ਮੰਮੀ, ਆਹ ਗੱਲ ਤੇਰੀ ਗਲਤ ਆ।
ਨਹੀਂ, ਮੈਂ ਨਹੀਂ, ਮੈਂ ਤੇ ਦੋਵਾਂ ਦੀ ਕਰਦੀ ਆ।
ਨਹੀਂ, ਉਹ ਤੈਨੂੰ ਦੇਖਦਾ ਵਾ
ਤੁਹਾਡੇ ਸਮਝ ਵਿੱਚ ਆ ਵੀ ਇਹ ਇਹ ਇੱਧਰ ਦੀ ਗੱਲ ਪੱਖ ਪੂਰਦੇ ਆ।
ਮੰਮੀ, ਤਾਂ ਤੁਹਾਨੂੰ ਇਹ ਦਿਖ ਗਿਆ ਤੇ ਤੁਹਾਨੂੰ ਇਹ ਨਹੀਂ ਦਿਖਦਾ ਜਿਹੜੇ ਮੈਂ ਸਾਰਾ ਕੰਮ ਕਰਨ ਦੇ ਬਾਵਜੂਦ ਵੀ ਆਪਣੀ ਸਾਰੀ ਸਟਿਚਿੰਗ ਕਰਦੀ ਆ, ਤੁਹਾਡੇ ਸਾਰੇ ਸੂਟ ਦੇ ਸੀ ਕੇ ਦਿੰਦੀ ਆ, ਮੈਡਮ ਦੇ ਸੂਟ ਸੀ ਕੇ ਦਿੰਦੀ, ਉਹ ਕਿਸੇ ਗਿਣਤੀ 'ਚ ਨਹੀਂ ਆਉਂਦੇ। ਮੇਰਾ ਕੰਮ ਕੰਮ ਨਹੀਂ ਆ।
ਉਹ ਤੇ ਜਿਹਦੇ ਕੋਲ ਗੁਣ ਹੋਵੇ ਉਹਨੇ ਕਰਨਾ ਹੀ ਆ।
ਹਾਂ ਤੇ ਫਿਰ ਠੀਕ ਹੈ, ਇਹ ਇਹ
ਕੋਈ ਮਸ਼ੀਨ ਤੇ ਬਹਿ ਗਿਆ, ਕੋਈ ਰਸੋਈ 'ਚ ਵੜ ਗਿਆ।
ਤੇ ਇਹਦੇ ਕੋਲ ਮਸਾ ਗੁਣ ਆ ਪੜ੍ਹਾਈ ਦਾ ਤੇ ਕੀ ਆ, ਇਹ ਮੈਨੂੰ ਨੋਟ ਦਿੰਦੀ ਆ, ਆਪਣੀ ਜੇਬ 'ਚ ਪਾਉਂਦੀ ਆ।
ਨਹੀਂ, ਜੇ ਸੂਟ ਬਣਾ ਲੈਂਦੀ ਆ ਤੇ ਤੁਹਾਨੂੰ ਤੁਹਾਡੇ ਕੋਲ ਤਾਂ ਨਹੀਂ ਨਾ ਮੰਗਦੀ।
ਤੇ ਆਪਣੀ ਜੇਬ 'ਚ ਮੈਨੂੰ ਦਿੱਤਾ ਕਦੀ ਬਣਾ ਕੇ? ਤੁਸੀਂ ਵੀ ਤੇ ਫੇਰ ਉਹਦੇ ਵੱਲ ਦੀ ਗੱਲ ਕਰਦੇ। ਮੈਨੂੰ ਨੀ ਪਤਾ ਮਾਤਾ, ਤੂੰ ਵੀ ਮੇਰੇ ਨਾਲ ਰਹਿਣਾ ਰਹਿ, ਨਹੀਂ ਰਹਿਣਾ ਤੇ ਤੂੰ ਅੱਡਾ ਦੇਣਾ ਨਾ ਸਾਥ ਛੋਟੀ ਦਾ ਤੇ ਉਹਦੇ ਵੱਲ ਹੀ ਚੱਲ ਜਾ ਫਿਰ।
ਚਲੋ ਠੀਕ ਹੈ, ਠੀਕ ਹੈ, ਲੱਥੋ ਗਲੋ।
ਸਤਿ ਸ਼੍ਰੀ ਅਕਾਲ ਬੁਲਾਓ ਮੈਨੂੰ ਸਾਰੇ ਜਣੇ। ਆਹੋ ਹਾਂ, ਕੱਲ ਇਹ ਮੇਰੀ ਸਾਰੀ ਸਬਜ਼ੀ ਖਾ ਗਈ ਨਾ ਕੱਲੀ। ਕੱਲ ਮੈਂ ਪਕੌੜੇ ਬਣਾ ਕੇ ਖਾਦੇ ਸੀ, ਅੱਜ ਮੈਂ ਚੌਲ ਤੜਕ ਕੇ ਕੱਲੀ ਨੇ ਖਾਣੇ। ਦੇਣੇ ਨਹੀਂ ਇਹਨੂੰ, ਵੇਂਦੀ ਰਹੇ ਬੈਠੀ ਬੈਠੀ ਕਿੱਦੀ ਚਸਕੇ ਲਾਈ ਜਾਂਦੀ ਨਾ ਮੋਟੋ ਜੀ। ਨਾਲ ਚਾਹ ਬਣਾ ਕੇ ਨਾਲ ਚੌਲ ਤੜਕੇ ਕੱਲੀ ਨੇ ਖਾਣੇ ਆ। ਵੇਖੂਗੀ ਹੁਣ ਕਿੱਦਾਂ ਠਾਂ ਦਿੱਤੇ ਨੇ ਮੈਨੂੰ, ਤੇ ਇਹਨੂੰ ਤਾਂ ਸਜ਼ਾ ਦਊਂਗੀ ਮੈਂ ਹੁਣ ਪੂਰੀ। ਜਿਹੜੀ ਕੱਲ ਦਾ ਮੈਨੂੰ ਇੰਨਾ ਗੁੱਸਾ ਵਾ ਨਾ ਅੰਤਰਾ, ਐਡੀ ਸਵਾਦ ਮੇਰੀ ਸਬਜ਼ੀ ਤੇ ਕਿਤੇ ਮਾਸਾ ਨਹੀਂ ਛੱਡੀ। ਮੇਰੇ ਢਿੱਡ 'ਚ ਹੀ ਰੜਕਣ ਡਈ ਸਾਰੀ। ਮੈਨੂੰ ਤੇ ਜੀ ਕਹਿੰਦਾ ਵੀ ਇਹਦੇ ਪੈ ਜੇ ਇਹਦਾ ਢਿੱਡੀ ਪੀੜ, ਇਹਨੇ ਸਾਰੀ ਖਾ ਲਈ ਜਿਹੜੀ ਮੇਰੀ। ਕੋਈ ਨਹੀਂ, ਹੁਣ ਵੇਖੀ ਜੀਭਾਂ ਮਾਰੂਗੀ ਨਾ ਤੇਰੀ ਮੈਂ ਵੀ ਨਹੀਂ। ਵੇਖੀ ਸਹੀ ਕੀ ਬਣਦਾ ਹੁਣ। ਕੱਲੀ ਨੇ ਖਾਣਾ ਮੈਂ ਹੁਣ ਬਹਿ ਕੇ, ਵੇਖੀ ਕਿਤੇ ਜੀਭਾਂ ਮਾਰਦੀ ਨਾ ਹੁਣ, ਇਹਨੇ ਮੈਂ ਪੂਰੀ ਸਜ਼ਾ ਦੇਣੀ ਆ ਹੁਣ ਕੱਲ ਵਾਲੀ। ਆਹ, ਸਾਰਾ ਖਾ ਗਈ ਕੱਲ ਸਾਰੀ ਸਬਜ਼ੀ, ਏਡੀ ਸਵਾਦ ਸਬਜ਼ੀ ਸਾਰੀ ਖਾ ਗਈ ਹੈ ਨਾ, ਮੈਨੂੰ ਰੜਕਣ ਡਈ ਕਿਤੇ ਇਹਦੇ ਪੈ ਜੇ ਢਿੱਡੀ ਪੀੜ ਇਹਦੇ ਵਿਹਲੀ ਬੈਠੀ ਦੇ। ਹੁਣ ਵੇਖੀ ਸਹੀ ਆਉਣਾ ਨਹੀਂ ਫੀ ਦੀਦੀ ਚੌਲ ਦੇ ਦੋ। ਹਾਂ ਦਿੰਨੀ ਹੁਣ ਚੌਲ, ਚਾਹ ਵੀ ਕੱਲੀ ਨੇ ਬਹਿ ਕੇ ਪੀਣੀ। ਖਾਣ ਵਾਰੀ ਬਣਾਉਣ ਵਾਰੀ ਇਹਦੇ ਕੋਲ ਭਾਦਾ ਕੁਛ ਨਹੀਂ ਹੋ, ਖਾਣ ਵਾਰੀ ਆ ਜਾਂਦੀ ਮਿੰਟ ਚ ਚੋਰੀ ਭੱਜੀ। ਉਹ ਨਹੀਂ ਵੇਖਣਾ ਇਹਨੇ ਵੀ ਚੱਲ ਕਿਤੇ ਹੱਥੀ ਹੱਥ ਵੀ ਹਿਲਾ ਲਾ ਮੈਂ ਆਪਣਾ ਮਾੜਾ ਮੋਟਾ ਜਿਹਾ। ਹੁਣ ਵੇਖੀ ਤਰਸਦੀ। ਚਾਹ ਵੀ ਨਹੀਂ ਮੈਂ ਦੇਣੀ, ਚੌਲ ਤੇ ਛੱਡਿਆ ਗੱਲ, ਮੈਂ ਚਾਹ ਵੀ ਨਹੀਂ ਦੇਣੀ ਹੁਣ ਇਹਨੂੰ। ਹੂੰ ਬਹੁਤ ਸਵਾਦ ਆ ਚੌਲ, ਬਹੁਤ ਸਵਾਦ ਆ, ਪਿਆਜ਼ ਟਮਾਟਰ ਵਾਲੇ। ਦਹੀਂ ਹੋਣੀ ਅੰਦਰ ਆਪਣੇ ਕੰਡੇ ਲੂਣ ਸੁਣ ਤੇ ਡਈ ਹੋਣੀ ਆ, ਸੁਣਦੀ ਰਹਿਣ ਦੋ। ਓਹੋ, ਬਹੁਤਾ ਹੀ ਨਜ਼ਾਰਾ।
ਹੈਂ, ਚੌਲ ਖਾਦੇ ਜਾਣ ਡੇ ਆ। ਮੈਂ ਵੀ ਖਾਣੀ, ਭੁੱਖ ਤੇ ਮੈਨੂੰ ਵੀ ਲੱਗੀ ਆ, ਮੈਂ ਵੀ ਚੌਲ ਖਾਣੀ।
ਖਾਣੀ ਮੈਂ ਚੌਲ, ਖਾਣੀ ਚੌਲ, ਜਾ ਕੇ ਖਾ ਲਾ ਚੌਲ। ਹਾਂ, ਇਦਾਂ ਹੀ ਤੈਨੂੰ ਤੈਨੂੰ ਸਜ਼ਾ ਦੇਣੀ ਅਜੇ ਕੁਛ ਨਹੀਂ ਹੈਗਾ ਇੱਥੇ, ਖਾ ਲਾ ਫੇਰ ਆਪਣਾ।
ਚੌਲ ਕਿੱਥੇ ਗਏ ਆ? ਆਪ ਮੈਡਮ ਨੇ ਖਾ ਲਏ, ਤੜਕਾ ਲਾ ਕੇ ਕਿੱਥੇ ਰੱਖੇ ਆ? ਮੈਨੂੰ ਲੱਗਦਾ ਹੈ ਹੀ ਨਹੀਂ ਆ। ਓ ਸਾਰੇ ਖਤਮ ਕਰਤੇ, ਮੇਰੇ ਵਾਸਤੇ ਰੱਖੇ ਹੀ ਨਹੀਂ ਆ। ਹਾਂ ਪਏ ਆ। ਮੈਂ ਵੀ ਚੌਲ ਖਾਣੇ, ਮੈਂ ਤੇ ਆਈ ਹਾਂ ਵੀ ਮੈਂ ਵੀ ਚੌਲ ਖਾਣੀ, ਮੈਨੂੰ ਵੀ ਭੁੱਖ ਲੱਗੀ ਆ। ਦੀਦੀ ਵੀ ਹੱਦ ਹੀ ਆ, ਦੱਸ ਆਹ ਇਹ ਮੇਰੇ ਵਾਸਤੇ ਚੌਲ ਹੀ ਨਹੀਂ ਰੱਖੇ। ਪੁੱਛਦੀ ਆ ਨਾ ਮੈਂ ਜਾ ਕੇ ਮੰਮੀ ਨੂੰ ਵੀ ਆਹ ਵੇਖ ਲਓ ਦੀਦੀ ਤੇ ਕੰਮ। ਦੀਦੀ, ਮੇਰੇ ਲਈ ਚੌਲ ਨਹੀਂ ਰੱਖੇ?
ਅੱਛਾ, ਆ ਗਿਆ ਚੇਤਾ ਤੈਨੂੰ ਚੌਲ ਨਹੀਂ ਰੱਖੇ?
ਕਿਉਂ?
ਕਿਉਂ, ਕੱਲ ਤੇ ਸਬਜ਼ੀ ਖਾਣ ਲੱਗੀ ਉਹ ਚੇਤਾ ਆਇਆ ਨਹੀਂ ਹੁੰਦਾ?
ਤੇ ਮੈਂ ਕਿਹਾ ਤੇ ਹੈਗਾ ਹੀ ਕੱਲ ਸਬਜ਼ੀ ਥੋੜੀ ਜਿਹੀ ਸੀਗੀ ਤੇ ਉਹਨੀ ਮੈਂ ਖਾਧੀ।
ਹਾਂ, ਤੇ ਚੌਲ ਵੀ ਥੋੜੇ ਜਿਹੇ ਸੀ ਤੇ ਮੈਂ ਖਾ ਲਏ।
ਕਿੰਨੇ ਚੌਲ ਪਏ ਸੀਗੇ?
ਹਾਂ, ਮਾਸਾ ਕੁ ਚੌਲ ਹੀ, ਇੰਨੇ ਕੁ ਚੌਲ ਸੀਗੇ।
ਇੰਨੇ ਕੀ ਬਣਾਏ, ਇੰਨੇ ਕੀ ਬਣਾਏ ਤੁਸੀਂ?
ਬਣੇ ਪਏ ਸੀਗੇ, ਮੈਂ ਪਹਿਲਾਂ ਬਣਾਏ ਸੀਗੇ।
ਹਾਂ, ਪਹਿਲੋਂ ਤੇ ਹੈ ਹੀ ਨਹੀਂ ਦੁਪਹਿਰੇ।
ਆਹ ਤੇ ਫਿਰ ਮੈਂ ਆਪਣੇ ਲਈ ਬਣਾਏ, ਮੈਂ ਕਿਉਂ ਬਣਾਵਾਂ ਤੇਰੇ ਲਈ?
ਇਹ ਥੋੜੀ ਗੱਲ ਆ ਦੀਦੀ।
ਤੂੰ ਕੱਲ ਰੱਖੇ ਹੀ ਮੇਰੇ ਲਈ?
ਤੇ ਉਹ ਸਬਜ਼ੀ ਤੇ ਥੋੜੀ ਜਿਹੀ ਸੀ।
ਤੇ ਰੋਟੀ ਰੱਖ ਲੈਂਦੀ, ਚੌਲ ਰੱਖ ਲੈਂਦੀ, ਕੁਛ ਤੇ ਰੱਖਦੀ।
ਤੇ ਮੈਂ ਤਾਂ ਸੋਚਿਆ ਤੁਸੀਂ ਖਾ ਲਏ ਆ।
ਹਾਂ, ਤੇ ਮੈਂ ਵੀ ਸੋਚਿਆ ਹੁਣ ਤੈਨੂੰ ਭੁੱਖ ਨਹੀਂ ਹੈਗੀ, ਮੈਂ ਵੀ ਇਹੀ ਸੋਚਿਆ ਹੁਣ।
ਆਹ ਆਹ ਥੋੜੀ ਗੱਲ ਹੈ ਦੀਦੀ, ਫਿਰ ਇਸ ਤਰ੍ਹਾਂ ਥੋੜੀ ਨਾ ਕਰਨਾ ਚਾਹੀਦਾ, ਜੇ ਰੱਖ ਲੈਂਦੇ ਫਿਰ ਕੀ ਸੀ?
ਮੇਰੇ ਲਈ ਜਿੰਨੇ ਘੱਟ ਮੈਂ ਖਾ ਲਏ।
ਭੁੱਖੇ ਜੇ।
ਹਾਏ ਵੇ ਰੱਬਾ, ਇਹ ਕਿਸਮਤ ਸੜ ਜੇ ਕਿਤੇ। ਇਹ ਖਾਣ ਤੋਂ ਵੀ ਲੜਦੀਆਂ, ਇਹ ਰਸੋਈ 'ਚ ਬਣਾਉਣ ਤੋਂ ਵੀ ਲੜਦੀਆਂ, ਇਹ ਕੁੱਕੜਾਂ ਨਾਲੋਂ ਵੀ ਭੈੜੀ ਲੜਾਈ ਲੜਦੀਆਂ। ਇਹਨਾਂ ਨੇ ਪਤਾ ਨਹੀਂ ਪਿਛਲੇ ਜਨਮ 'ਚ ਪੱਕਾ ਕੁੱਕੜ ਹੋਣਗੀਆਂ ਜਿੰਨਾ ਇਹ ਲੜਦੀਆਂ।
ਤੋਰੀਆਂ ਤੋੜ ਲਿਆਉਣੀ ਆ, ਤੋੜ ਤੋੜ ਕੇ ਛਿੱਲ ਛੁੱਲ ਕੇ ਕੱਟ ਕੁੱਟ ਕੇ ਰੱਖ ਦਿੰਨੀ। ਹੈਗੀ ਵੀ ਆ ਕੋਈ ਕਿ ਐਵੇਂ ਹੀ ਆ? ਲੱਭਣ ਤੇ ਕੋਈ ਡਈ ਨਹੀਂ। ਆਵੇ ਕਿੱਡੀ ਹਾਰੀ ਤੋੜੀ ਤੋਰੀ ਊ। ਦੀਦੀ ਕੱਲ ਲੱਭਣ ਤੇ ਡਏ ਸੀ, ਉਹਨਾਂ ਦੀ ਨਹੀਂ ਦੱਸ। ਹੋਰ ਕਿੱਥੇ ਆ? ਆਵੇ ਲਾਗੇ ਦੋ ਤਿੰਨ ਤੇ ਭਲਾ ਦੀਦੀ ਨੂੰ ਦਿਖੀਆਂ ਹੀ ਨਹੀਂ ਆ। ਕੱਟ ਕੁੱਟ ਕੇ ਰੱਖ ਦਿੰਨੇ, ਆਪੇ ਬਣਾਉਂਦੀ ਰਹੂਗੀ, ਤੜਕਾ ਤੁੜਕਾ ਲਾਉਂਦੀ ਰਹੂ ਦੀਦੀ। ਇੱਕ ਆਹ ਹੀ ਆ, ਆਹ ਤੇ ਛੋਟੀ, ਇਹਨੂੰ ਰਹਿਣ ਦਿੰਨੇ ਆ, ਵੱਡੀ ਹੋਣ ਦਿੰਨੇ, ਇਹ ਵੀ ਛੋਟੀ। ਹੋਰ ਤਾਂ ਕਿਤੇ ਅੱਧੀ ਹੰਦ ਹੁਣ ਨਹੀਂ ਡਈ। ਚਲੋ ਇੰਨੀਆਂ ਬੜੀਆਂ, ਇੰਨੀਆਂ ਹੀ ਖਾਧੀਆਂ ਜਾਣ, ਬੜੀ ਫਤਿਹ। ਮੈਡਮ ਪਤਾ ਨਹੀਂ ਕਿੱਥੇ ਬੈਠੀ, ਆਪਾਂ ਆਪਣਾ ਕੰਮ ਕਰਕੇ ਤੇ ਸੈਰ ਸੁਰ ਕਰਨ ਚੱਲੀਏ। ਤੜਕਾ ਤੁੜਕਾ ਕੱਟ ਤੇ ਲਸਣ ਲੁਸਣ ਛਿੱਲ ਦਿੰਨੇ, ਤੜਕਾ ਕੱਟ ਦਿੰਨੇ, ਆਪੇ ਤੜਕਾ ਤੁੜਕਾ ਲਾਉਂਦੀ ਰਹੂਗੀ। ਅਸੀਂ ਕਰੀਏ ਹੁਣ ਸਾਰਾ ਕੰਮ, ਮੈਂ ਠੇਕਾ ਥੋੜੀ ਚੁੱਕਿਆ ਕਰਤਾ।
ਤੋਰੀਆਂ ਵੀ ਛਿੱਲ ਕੇ ਤੇ ਕੱਟ ਕੇ ਰੱਖ ਦਿੰਨੇ, ਆਪੇ ਬਣਾਉਂਦੇ ਰਹਿਣਗੇ, ਤੜਕਾ ਲਾਉਂਦੇ ਰਹਿਣਗੇ। ਜਿੰਨੇ ਤੋਰੀ ਕਰਕੇ ਆਪੇ ਦੀਦੀ ਤੜਕਾ ਤੁੜਕਾ ਲਾਉਂਦੀ ਰਹੂਗੀ। ਹੁਣ ਮੈਂ ਠੇਕਾ ਥੋੜੀ ਚੁੱਕਿਆ ਵੀ ਸਾਰਾ ਕੰਮ ਕਰਾਂ, ਤੋੜ ਕੇ ਵੀ ਮੈਂ ਲਿਆਵਾਂ ਹੈ ਤੇ ਤੜਕਾ ਵੀ ਤਿਆਰ ਕਰ ਦਿੱਤਾ ਵਾ। ਤੋਰੀਆਂ ਵੀ ਛਿੱਲ ਛੁੱਲ ਦਿੰਨੇ ਆ ਤੇ ਆਪੇ ਤੜਕਾ ਤੁੜਕਾ ਲਾਉਂਦੀ ਰਹੂ। ਮੈਂ ਹੁਣ ਠੇਕਾ ਥੋੜੀ ਚੁੱਕਿਆ, ਮੈਂ ਸੈਰ ਕਰਨ ਚੱਲੀ ਹਾਂ, ਮੰਮੀ ਨੂੰ ਦੱਸ ਕੇ ਆਪੇ ਦੀਦੀ ਬਣਾਉਂਦੀ ਰਹੂਗੀ। ਆਟਾ ਉਟਾ ਗੁੰਨਤਾ ਹੁਣ ਮੈਂ ਸਾਰੇ ਕੰਮ, ਠੇਕਾ ਥੋੜੀ ਚੁੱਕਿਆ ਵਾ। ਚੱਲੀ ਮੈਂ। ਮੰਮੀ ਜੀ, ਮੈਂ ਸੈਰ ਕਰਨ ਚੱਲੀ ਜੇ, ਮੈਂ ਆਪਣੇ ਹਿੱਸੇ ਦਾ ਕੰਮ ਕਰਤਾ ਵਾ, ਹੁਣ ਦੀਦੀ ਦੀ ਵਾਰੀ ਆਪੇ ਕਰਦੇ ਰਹਿਣ।
ਤੜਕਾ ਕੱਟ ਗਈ ਆ ਤੇ ਤੋਰੀਆਂ ਛਿੱਲਣ ਤੇ ਲੱਗੀ ਸੀ ਤੇ ਛਿਲਦੀ ਛਿਲਦੀ ਨੂੰ ਕੀ ਪੈ ਗਿਆ ਸੀਗਾ ਹਨਾ, ਉੱਥੇ ਰੱਖ ਗਈ ਸਾਰੀਆਂ ਤੇ ਮੈਂ ਹੁਣ ਮੈਂ ਤੜਕਾ ਲਾਵਾਂ ਇਹਨਾਂ ਨੂੰ ਭਲਾ? ਵੰਡਿਆ ਹੋਇਆ ਕੰਮ ਵੀ ਨਹੀਂ ਕਰਦੀ ਕਿਤੇ, ਏਡੀ ਢੀਠ ਜਨਾਨੀ ਐ ਇਹ। ਮੈਂ ਵੀ ਨਹੀਂ ਧਰਨੀ ਆ, ਮੈਨੂੰ ਕੀ, ਛਿੱਲ ਦਿੰਨੀ ਮੈਂ ਵੀ ਛਿੱਲ ਕੇ ਆਪੇ ਫਿਰ ਤੜਕਾ ਮੰਮੀ ਲਾਊਗੀ, ਮੈਨੂੰ ਕੀ ਆ। ਸਾਰੇ ਕੰਮ ਮੈਂ ਹੀ ਸਾਂ ਲੈ ਲਿਆ ਵਾ ਵੀ ਮੈਂ ਹੀ ਕਰਨੇ, ਜਦੋਂ ਵੇਖੋ ਮੈਂ ਹੀ ਕਰਨੇ ਸਾਰੇ ਕੰਮ। ਇਹ ਮੈਡਮ ਬਸ ਮੰਜੇ ਤੇ ਬਹਿਣ ਨੂੰ ਲਿਆਂਦੀ ਆ, ਜਦੋਂ ਵੇਖੋ ਬਸ ਖਾ ਲਿਆ ਬਹਿ ਲਿਆ ਖਾ ਲਿਆ ਬਹਿ ਲਿਆ, ਬਸ ਇੱਕ ਹੀ ਕੰਮ ਹੈ ਇਹਨੂੰ, ਹੋਰ ਕੋਈ ਕੰਮ ਵੀ ਨਹੀਂ ਹੈਗਾ ਇਹਨੂੰ। ਹੁਣ ਮੈਨੂੰ ਕੀ, ਮੈਂ ਵੀ ਛਿੱਲ ਕੇ ਰੱਖ ਦੇਣ ਲੱਗੀ ਆ, ਤੜਕਾ ਲਾਵੇ ਨਾ ਲਾਵੇ ਆ ਕੇ ਮੇਰੇ ਸੇ ਸਾਣ ਹੈ ਕੋਈ। ਕਹਿੰਦੀ ਮਾਤਾ ਨੂੰ ਪੁੱਛਦੀ ਆ ਭਲਾ ਵੀ ਕਿੱਥੇ ਤੋਰੀ ਆ ਮੈਡਮ। ਮੰਮੀ, ਉਹ ਮੈਡਮ ਕਿੱਥੇ ਤੋਰੀ ਆ?
ਆਵਾਜ਼ ਆਈ ਵੀ ਸੈਰ ਤੇ ਚੱਲੀ ਆ।
ਸੈਰ ਤੇ ਚੱਲੀ ਆ। ਸ- ਸਬਜ਼ੀ ਉੱਤੋਂ ਵੇਖੋ ਟਾਈਮ ਕੀ ਹੋ ਗਿਆ ਵਾ, ਸਾਢੇ ਛੇ ਪੌਣੇ ਸੱਤ ਦਾ ਟਾਈਮ ਹੋ ਗਿਆ ਵਾ ਤੇ ਰਸੋਈ 'ਚ ਕੋਈ ਰੂਮਾ ਧੂਆ ਨਹੀਂ ਹੈਗਾ ਸਾਡੀ ਵਿੱਚ ਅਜੇ। ਜਦੋਂ ਵੰਡੇ ਆਇਆ ਸਾਰਾ ਕੰਮ ਵੰਡਿਆ ਵਾ ਨਾ, ਇਸ ਵੇਲੇ ਸਾਰੀ ਸਬਜ਼ੀ ਇਹਦੀ ਬਣਾਉਣੀ ਹੁੰਦੀ ਹੈ ਤੇ ਫਿਰ ਇਹ ਕਿਉਂ ਨਹੀਂ ਬਣਾ ਕੇ ਗਈ ਆਪਣੀ ਸਬਜ਼ੀ?
ਜਾ ਬਾਬਾ, ਤੂੰ ਵੀ ਨਾ ਬਣਾ, ਮੈਂ ਆਪੇ ਬਣਾ ਲੂੰਗੀ।
ਮੰਮੀ, ਅੱਜ ਤੁਸੀਂ ਤੇ ਮੇਰੇ ਹੀ ਗੱਲ ਪੈਣ ਨੂੰ ਰਿਹਾ ਕਰੋ, ਉਹਨੂੰ ਨਾ ਕੁਝ ਵੀ ਕਿਹਾ ਕਰੋ ਤੁਸੀਂ।
ਤੇ ਹੋਰ ਕੀ ਆ ਫਿਰ, ਉਹ ਤੂੰ- ਤੂੰ ਵੀ ਰੀਸਾਂ ਕਰਦੀ, ਉਹ ਵੀ ਕਰਦੀ ਆ, ਤੇ ਚੱਲ ਠੀਕ ਹੈ, ਮੈਂ ਆਪੇ ਬਣਾ ਲੈਣੀ।
ਹਾਂ,
ਕੋਈ ਵੀ ਨਾ ਬਣਾਓ, ਮੈਂ ਆਪੇ ਬਣਾ ਲੂੰਗੀ, ਬਣਾ ਲੂੰਗੀ।
ਬਣਾਓ ਫਿਰ, ਮੇਰੇ ਤੇ ਸਾਨ ਹੈ ਸਾਰਾ।
ਆ ਜਾਚ ਹੈ ਬਥੇਰੀ ਮੈਨੂੰ।
ਸਾਰਾ ਪੂਰੀ ਸਾਈਡ ਮੰਮੀ ਨਾ ਉਹਦੀ ਲੈਂਦੀ ਆ, ਪਤਾ ਨਹੀਂ ਕਿਹੜੀ ਰਿਸ਼ਵਤ ਲੱਲੀ ਐ ਇਹਨੇ ਉਹਦੇ ਕੋਲੋਂ। ਜਦੋਂ ਕੋਈ ਕਵਾਂ ਵੀ ਉਹਨੂੰ ਮੰਮੀ ਏਦਾਂ ਕਹਿ ਲੋ ਨਾ, ਆਪ ਬਣਾ ਲਓ, ਉਹਨੂੰ ਨਾ ਮੈਡਮ ਨੂੰ ਕਿਤੇ ਮੰਜੇ ਤੋਂ ਲਾਵੀਂ, ਪੈਰ ਮੈਲੇ ਹੋ ਚੱਲੇ ਆ ਉਹਦੇ। ਮੇਰੇ ਸਿਰ ਸਾਨ ਕਰਦੇ ਹਰ ਚੀਜ਼ ਦਾ।
ਆ ਮੁੰਡਿਆਂ ਨੇ ਰੌਂਡ ਅਪ ਪਾਈ ਸੀਗੀ, ਘਾਹ ਗਿਆ ਸੜ ਇੰਨਾ ਨਹੀਂ ਕਿਤੇ ਵੀ ਇਹਨੂੰ ਅਸੀਂ ਪੁੱਟ ਦਈਏ, ਪੁੱਟ ਕੇ ਤੇ ਕਿਸੇ ਬੰਨੇ ਲਾ ਦਈਏ ਜਾਂ ਕਿਸੇ ਕੋ ਪਟਾ ਦਈਏ। ਅੰਦਰ ਰਸੋਈ 'ਚ ਹੀ ਲੜੀ ਜਾਂਦੀਆਂ ਵਾ ਖਾਣ ਤੋਂ ਬਣਾਉਣ ਤੋਂ, ਪਤਾ ਨਹੀਂ ਇਹਨਾਂ ਨੇ ਘਰ 'ਚ ਤੇ ਨਰਕ ਪਾ ਕੇ ਰੱਖਿਆ। ਕੀ ਇਹ ਕੁੜੀਆਂ ਬਣਨ ਪਈਆਂ ਸੀਗੀਆਂ। ਮੈਂ ਕੀ ਕਰਾਂ, ਮੈਨੂੰ ਤੇ ਬਹੁਤ ਪਰੇਸ਼ਾਨ ਕੀਤਾ ਇਹਨਾਂ ਕੁੜੀਆਂ ਨੇ, ਬਹੁਤ ਹੀ ਜ਼ਿਆਦਾ ਇਹਨਾਂ ਦਾ ਕਲੇਸ਼ ਰਹਿੰਦਾ ਵਾ। ਰਮਨ ਨੂੰ ਫੋਨ ਕਰਦੀ ਆ ਵੀ ਪੰਦਰਾਂ ਅਗਸਤ ਦੀ ਛੁੱਟੀ ਆ ਤੇ ਤੂੰ ਆ ਜਾ ਦਿਹਾੜੀ, ਹਨਾ, ਵੇਖ ਇਹਨਾਂ ਦੇ ਵੀ ਇਹ ਕੀ ਕਰਦੀਆਂ ਨੇ। ਚੱਲ ਰਹਿਣ ਦੇਨੀ ਆ ਰਮਨ ਨੂੰ ਵਿਚਾਰੀ ਨੂੰ ਕੀ ਪਰੇਸ਼ਾਨ ਕਰਨਾ ਮੈਂ। ਮਿੰਟੂ ਆਉਂਦਾ ਤੇ ਉਹਦੇ ਨਾਲ ਗੱਲ ਕਰਦੀ ਆ।
ਵੀ ਇਹਨਾਂ ਨੂੰ ਕਿਸੇ ਪਾਸੇ ਲਾ, ਇਹਨਾਂ ਨੂੰ ਭਾਂਡੇ ਵੰਡ ਦੇ। ਮੈਂ ਨਹੀਂ ਇਹਨਾਂ ਦੀਆਂ ਸੁ- ਸੁਣ ਸਕਦੀ। ਉਹ ਆਉਂਦੀ ਉਹ ਸੁਣਾ ਜਾਂਦੀ, ਇਹ ਆਉਂਦੀ ਇਹ ਸੁਣਾ ਜਾਂਦੀ ਆ। ਵੱਡੀ ਚੰਗੀ ਭਲੀ ਸਿਆਣੀ ਸੀ, ਜੇ ਇਹਨੇ ਲੈ ਕੇ ਸਾਰਾ ਘਰ ਟੱਬਰ ਨੂੰ ਤੁਰਨਾ ਹੋਵੇ ਤੇ ਤੋਰ ਸਕਦੀ ਆ। ਸਹੀ ਸੀ, ਉਹਦੇ ਵੱਲ ਵੇ ਵੇ ਇਹ ਵੀ ਉਦਾਂ ਦੀ ਹੋ ਗਈ ਹੈ। ਮਿੰਟੂ ਆ ਗਿਆ ਨਾ, ਉਹਦੇ ਨਾਲ ਗੱਲ ਕਰਦੀ ਆ ਮੈਂ। ਮਿੰਟੂ ਆ ਗਿਆ?
ਹਾਂਜੀ ਹਾਂਜੀ।
ਬਹਿ ਜਾ ਇੱਥੇ ਇੱਕ ਮੰਜਾ ਤੂੰ ਕਰ।
ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ, ਇਹਨਾਂ ਤੇ ਦੋਵਾਂ ਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ। ਮਿੰਟੂ, ਮੈਂ ਨਹੀਂ ਹੁਣ ਸੁਣ ਸਕਦੀ, ਮੇਰੀ ਤੇ ਬੇਵੱਸ ਹੋਈ ਆ। ਤੇ ਇਹਨਾਂ ਦੇ ਭਾਂਡੇ ਵੰਡ ਦੇ ਭਰਾ ਤੂੰ ਅੱਜ।
ਕਿਉਂ ਅੱਜ ਕੋਈ ਅੱਜ ਫੇਰ ਕੋਈ ਨਵਾਂ ਹੋ ਗਿਆ ਕੰਮ?
ਨਵਾਂ ਨਵਾਂ ਕੰਮ, ਨਵੇਂ ਸੂਰਜ ਨਵਾਂ ਕੰਮ, ਚੰਗੀਆਂ ਭਲੀਆਂ।
ਅੱਜ ਫੇਰ ਹੋ ਗਈ ਕੋਈ ਗੱਲ?
ਆਹੋ ਪੁੱਤ, ਇਹ ਤੇ ਰੋਜ਼ ਦਾ ਕੰਮ ਹੈ ਇਹਨਾਂ ਦਾ, ਰੋਜ਼ ਹੀ। ਤੂੰ ਤੇ ਡਿਊਟੀ ਚੱਲ ਜਾਂਦਾ ਵਾ ਹਨਾ, ਤੈਨੂੰ ਮੈਂ ਬਹੁਤੀਆਂ ਦੱਸਦੀ ਵੀ ਨੀ ਗੀ ਵੀ ਐਵੇਂ ਕਲੇਸ਼ ਪਊਗਾ।
ਹੂੰ।
ਤੇ ਫਿਰ ਅੱਜ ਅਖੀਰ ਹੋ ਗਈ ਆ, ਫਿਰ ਤੈਨੂੰ ਮੈਨੂੰ ਦੱਸਣਾ ਹੀ ਪਿਆ।
ਚੱਲ ਪਤਾ ਕੀ ਆ, ਅੱਜ ਇਹਦਾ ਆ ਬਰਥਡੇ ਤੇ ਅੱਜ ਥੋੜਾ ਜਿਹਾ ਚੁੱਪ ਹੀ ਰਹੀਏ ਤੇ ਕੱਢ ਲਈ।
ਹੂੰ। ਅੱਛਾ, ਚਲੋ ਵੇਖ ਲੈ ਜਿੱਦਾਂ ਫਿਰ ਤੂੰ ਆਂਦਾ,
ਆਹੋ, ਅੱਜ ਕੱਢੋ ਟਾਈਮ ਤੇ ਬਾਅਦ ਚ ਕਰਦੇ ਆਂ ਫਿਰ ਉਹ ਕਰ ਲੈਨੇ ਇਹਨਾਂ ਦਾ ਇਲਾਜ।
ਕਰਨਾ ਹੀ ਪੈਣਾ।
ਰਮਨ ਦਾ ਫੋਨ ਆ ਗਿਆ ਜੀ।
ਚਲੋ ਚੰਗਾ ਆ ਗਿਆ, ਵਧੀਆ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਹੈਲੋ, ਸਤਿ ਸ਼੍ਰੀ ਅਕਾਲ। ਹੋਰ ਰਮਨ, ਕੀ ਹਾਲ ਹੈ? ਠੀਕ ਠਾਕ?
ਹਾਂਜੀ ਵਧੀਆ, ਠੀਕ ਜੀ, ਤੁਸੀਂ ਸੁਣਾਓ ਠੀਕ ਜੀ?
ਬਸ ਵਧੀਆ ਵਧੀਆ ਵਧੀਆ।
ਮੰਮਾ ਠੀਕ ਆ?
ਆ ਲੈ ਮੰਮਾ ਨਾਲ ਗੱਲ ਕਰ ਲਓ।
ਹੈਲੋ ਰਮਨ,
ਸਤਿ ਸ਼੍ਰੀ ਅਕਾਲ ਮੰਮਾ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ?
ਹੋਰ ਠੀਕ ਵਧੀਆ ਜੀ?
ਹਾਂ ਵਧੀਆ, ਤੇ ਆਉਣਾ ਨਹੀਂ?
ਹਾਂਜੀ ਮੰਮਾ, ਮੈਨੂੰ ਛੁੱਟੀਆਂ ਹੋ ਗਈਆਂ ਵਾ, ਮੈਂ ਆਉਣ ਹੀ ਲੱਗੀ ਆ।
ਚਲੋ ਚੰਗਾ, ਵਧੀਆ, ਆ ਜਾ ਆ ਜਾ ਆ ਆ ਜਾ।
ਹਾਂਜੀ ਹਾਂਜੀ, ਮੈਂ ਕਿਹਾ ਦੱਸਦਾ।
ਹਰਵਿੰਦਰ, ਰਾਜ ਦਾ ਜਨਮ ਦਿਨ ਆ, ਕੇਕ ਮੰਗਾਓ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ।
ਹਾਂਜੀ, ਮੈਂ ਕੀ ਕਰਾਂ ਰਾਜ ਦਾ ਜਨਮ ਦਿਨ? ਮੈਨੂੰ ਕੀ ਲੋੜ ਪਈ ਹੈ? ਬੋਲਣ ਲੱਗਿਆ ਤੇ ਉਹ ਵੇਖਦੇ ਨਹੀਂ ਆ। ਕੱਲ ਕਿਸ ਤਰ੍ਹਾਂ ਬੋਲੇ ਸੀਗੇ, ਇੱਕ ਕੱਪੜੇ ਹੀ ਗਿਆ ਸੀ ਨਾ, ਸਾਰੇ ਮੀਂਹ ਦੇ ਵਿੱਚ ਭਿੱਜ ਗਏ।
ਚੱਲ ਅੱਛਾ ਫਿਰ ਕੀ ਦਿਨ ਵਾਰ ਨਹੀਂ ਏਦਾਂ ਕਰੀਦਾ ਹੁੰਦਾ।
ਕਿਉਂ ਨਹੀਂ ਕਰੀਦਾ? ਆਪ ਦੀਦੀ ਇਸ ਤਰ੍ਹਾਂ ਹੀ ਕਰਦੇ ਆ, ਕਿੰਨਾ ਵਿਤਕਰਾ ਕਰਦੇ ਆ। ਤੇ ਜੇ ਚੌਲ ਬਣਾਏ ਕੱਲੀ ਨੇ ਖਾ ਲਏ, ਇਹਨਾਂ ਨਹੀਂ ਵੀ ਚੱਲ ਉਹਦੇ ਵਾਸਤੇ ਵੀ ਰੱਖ ਲਾ, ਰੱਖ ਨਹੀਂ ਸਕਦੇ?
ਨਹੀਂ ਨਹੀਂ,
ਆਪ ਦੇ ਇੰਨੇ ਵਿਤਕਰੇ ਕਰਦੇ ਰਹਿੰਦੇ।
ਚੱਲ ਉਹਨੂੰ ਮੈਂ ਬਥੇਰਾ ਸਮਝਾਉਂਦੀ ਰਹਿੰਦੀ ਤੇਰੇ ਤੋਂ ਇਲਾਵਾ।
ਤੇ ਇਸ ਤੋਂ ਵੀ ਇਲਾਵਾ ਕਿੰਨਾ ਬੋਲੇ ਸੀਗੇ, ਵੱਧ ਘੱਟ ਕਿੰਨਾ ਬੋਲੇ, ਤੂੰ ਮੋਟੀ, ਤੂੰ ਬਹਿ ਬਹਿ ਕੇ ਐ ਹੋਈ ਜੇ ਹੋਈ, ਕਿੰਨਾ ਕੁਛ ਬੋਲੇ ਉਹ ਮੈਨੂੰ। ਮੈਨੂੰ ਨਹੀਂ ਪਤਾ ਪੁੱਤਾ, ਆਪੇ ਕਰਦੇ ਰਹੋ ਜੋ।
ਸਤਿ ਸ਼੍ਰੀ ਅਕਾਲ। ਧੀ ਰਾਣੀ ਆ ਗਈ ਆ?
ਹਾਂਜੀ ਮੰਮਾ।
ਮੈਂ ਤਾਂ ਸਵੇਰ ਦੀ ਵੇਟ ਕਰਨ ਡਈ ਹਾਂ ਤੇਰੀ, ਹਨੇਰਾ ਹੀ ਹੋਤਾ ਪੁੱਤ।
ਹਨੇਰਾ, ਉਹ ਐਡੀ ਦੂਰੋਂ ਆਉਣਾ ਸੀ ਮੰਮਾ, ਲੇਟ ਤੇ ਹੋਈ ਜਾਣਾ ਸੀ।
ਸਤਿ ਸ਼੍ਰੀ ਅਕਾਲ ਜੀ।
ਹਾਂ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਹੈ?
ਹਾਂਜੀ ਵਧੀਆ। ਹਨੇਰਾ ਹੋਣਾ ਸੀ ਮੰਮਾ, ਇੰਨੀ ਦੂਰੋਂ ਆਉਣਾ ਸੀ। ਆ ਨਾ ਭਾਬੀ ਦਾ ਬਰਥਡੇ, ਮੈਂ ਕੇਕ ਲੈ ਕੇ ਆਈ ਹਾਂ।
ਅੱਛਾ ਅੱਛਾ ਅੱਛਾ, ਯਾਦ ਹੀ ਤੈਨੂੰ?
ਹਾਂਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਜੀ? ਹਾਂਜੀ ਵਧੀਆ ਠੀਕ।
ਪਾਣੀ ਲਿਆਵਾਂ?
ਹਾਂਜੀ ਲੈ ਆਓ। ਹੋਰ ਮੰਮਾ ਸਭ ਠੀਕ ਹੈ?
ਹਾਂ, ਵਧੀਆ ਵਧੀਆ।
ਚਲੋ ਵਧੀਆ ਚਾਹੀਦਾ। ਵੀਰ ਜੀ ਕਿੱਥੇ ਗਏ?
ਇੱਥੇ ਸੀ ਹੁਣੇ ਹੀ ਅਜੇ, ਉਹ ਵੀ ਆਖਣ ਡਏ ਸੀ ਵੀ ਰਮਨ ਨੇ ਆਉਣਾ, ਆਈ ਨਹੀਂ ਅਜੇ ਤੱਕ।
ਮੈਂ ਕੀਤਾ ਸੀ ਫੋਨ। ਅੱਛਾ ਅੱਛਾ, ਠੀਕ ਜੀ।
ਅੱਛਾ। ਹੋਰ ਰਮਨ, ਫਿਰ ਉੱਥੇ ਜੀ ਲੱਗ ਜਾਂਦਾ ਹੋਸਟਲ ਵਾਂ ਤੇਰਾ?
ਏਦਾਂ ਹੀ ਆ ਮੰਮੀ, ਤੁਹਾਡੀ ਯਾਦ ਆਉਂਦੀ ਰਹਿੰਦੀ ਆ।
ਹਾਂ।
ਭਾਬੀ ਨੂੰ ਕਹਿਣਾ ਸੀ ਆ ਕੇਕ ਵੀ ਲੈ ਜਾਂਦੇ।
ਆ ਹਰਵਿੰਦਰ, ਲੈ ਜਾਓ ਕੇਕ।
ਦੂਜੇ ਭਾਬੀ ਕਿੱਥੇ?
ਦੂਜੇ ਵੀ ਇੱਥੇ ਹੀ ਆ।
ਅੱਛਾ ਅੱਛਾ।
ਹਾਂ, ਅੱਜ ਉਹ ਫਿਰ ਕਿਤੇ ਗਏ ਹੋਣੇ ਆ ਪਾਰਲਰ ਦੇ ਤਿਆਰ ਹੋਣ।
ਠੀਕ ਜੀ। ਅੱਛਾ ਅੱਛਾ, ਠੀਕ ਜੀ।
ਉਹ ਰਮਨ ਆਈ ਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਰਮਨ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ ਠੀਕ ਜੇ?
ਬਸ ਤੂੰ ਫੋਨ ਨਹੀਂ ਕੀਤਾ, ਤੂੰ ਦੱਸਿਆ ਹੀ ਨਹੀਂ ਆਉਣਾ ਵਾ।
ਮੈਂ ਵੀਰ ਜੀ ਨੂੰ ਦੱਸਿਆ ਸੀ ਇਹਨਾਂ ਨੇ। ਹੈਪੀ ਬਰਥਡੇ ਭਾਬੀ।
Thank you, thank you.
ਵੀਰ ਜੀ ਨੂੰ ਕੀਤਾ ਸੀ ਮੈਂ ਫੋਨ।
ਅੱਛਾ, ਪੀਤਾ ਪਾਣੀ ਤੁਹਾਡੀ?
ਹਾਂਜੀ, ਮੈਂ ਦੱਸਤਾ ਸੀ ਉਹਨਾਂ ਨੂੰ।
ਤੇ ਰਾਜ, ਤੂੰ
ਹਾਂਜੀ, ਪੀ ਲਿਆ।
ਹਾਂਜੀ ਮੰਮੀ।
ਇੱਥੇ? ਮੈਂ ਤੇ ਆਖਿਆ ਪਾਰਲਰ ਤੇ ਗਈ ਆ ਤੂੰ।
ਉਹ ਮੰਮੀ ਪਾਰਲਰ ਤੇ ਕੀ ਕਰਨ ਜਾਣਾ? ਮੈਂ ਕਿਹਾ ਘਰੇ ਤਿਆਰ ਹੁੰਦੀ ਮੈਂ ਕਿਹਾ ਪੈਸੇ ਚੰਗੇ ਨੀ ਲੱਗਦੇ ਤੁਹਾਨੂੰ? ਦੱਸ ਜੇ ਜ਼ਿਆਦਾ ਵਾ ਤੇ ਦੇ ਦੋ, ਮੈਂ ਲਿਆ ਆਉਂਦੀ ਆ।
ਲੈ।
ਹੈਂ?
ਹੋ ਆਉਣਾ ਸੀ ਭਾਬੀ, ਫਿਰ ਕਿਹੜੀ ਗੱਲ ਆ।
ਹਾਂ।
ਨਹੀਂ ਰਮਨ, ਕੀ ਕਰਨਾ ਪਾਰਲਰ ਦੇ ਬਾਬੂ, ਗਰਮੀ ਬੜੀ ਹੈ, ਗਰਮੀ 'ਚ ਤੈਨੂੰ ਪਤਾ ਏਦਾਂ ਹੀ ਬਸ ਮਾੜਾ ਜਿਹਾ ਕਰ ਲੈਣਾ, ਸ਼ਗਨ ਜਿਹਾ ਹੀ ਕਰਨਾ ਵਾ।
ਚਲੋ ਠੀਕ।
ਚਲੋ ਠੀਕ ਹੈ, ਤੁਹਾਡੀ ਮਰਜ਼ੀ ਫਿਰ।
ਹਾਂ ਥੋੜਾ ਤਾਂ ਕਰਕੇ।
ਠੀਕ ਜੀ।
ਆਹੋ ਚਲ ਕੋਈ ਨਹੀਂ, ਕਰੋ ਤੁਸੀਂ ਕੱਪੜੇ ਕੁਪੜੇ ਚੇਂਜ ਕਰਨੇ ਆ ਕਿ ਏਦਾਂ ਹੀ ਪਹਿਲਾਂ ਕੇਕ ਕੱਟਣਾ ਹੈ?
ਪਹਿਲਾਂ ਕੇਕ ਕੱਟ ਲੈਂਦੇ ਆ ਭਾਬੀ।
ਹਾਂ ਚੱਲ ਇਹ ਤਾਂ ਹੈ ਹੀ, ਪਹਿਲਾਂ ਕੇਕ ਕੱਟ ਲੈਂਦੇ ਆ। ਚਲੋ ਕੋਈ ਨਹੀਂ ਫਿਰ ਕਰੋ, ਮੈਂ ਬਸ ਪਾ- ਕੱਪੜੇ ਪਾ ਲਾਂ।
ਹਾਂਜੀ ਪਾਓ।
ਚਲ ਠੀਕ ਹੈ।
ਠੀਕ।
ਕਿੱਡੀ ਭਾਬੀ ਦੀ ਹੇਜਲੀ ਆ, ਕਿੱਡਾ ਕੇਕ ਲੈ ਕੇ ਆਈ ਆ, ਬੜੀ ਇਹਨੂੰ ਖੁਸ਼ੀ ਚੜੀ ਆ ਹਨਾ। ਇਹਨੂੰ ਇਹਦੀਆਂ ਕਰਤੂਤਾਂ ਦਾ ਨਹੀਂ ਪਤਾ ਵੀ ਕੱਲ ਕਿਵੇਂ ਬੋਲੀ ਸੀ। ਵੱਡੀ ਇਹਨੂੰ ਪਿਆਰ ਕਰਨ ਵਾਲੀ ਹੇਜਲੀ ਬਣੀ ਫਿਰਦੀ ਇਹਦੀ ਹੈ, ਕਿੱਡਾ ਕੇਕ ਲੈ ਕੇ ਆਈ, ਬੇਬੀ ਲੈ ਗਿਆ ਕੇਕ, ਰੱਖ ਦੇ ਫਰਿੱਜ 'ਚ। ਹਮ।
ਸ਼ੀਸ਼ੇ।
ਐ ਗਰਮੀ ਬੜੀ ਆ ਤੇ ਕਰੀਮ ਤੇ ਕੋਈ ਲੱਗਦੀ ਨਹੀਂ ਆ। ਮਤਲਬ ਮਾੜੀ ਜਿਹੀ ਲਿਪਸਟਿਕ ਲਾਉਣੀ ਲਾ ਲੈਣੀ ਆ ਤੇ ਲਿਪਸਟਿਕ ਤੇ ਲਾ ਹੀ ਲਈ ਆ। ਗਰਮੀ ਬੜੀ ਆ ਤੇ ਕਰੀਮ 'ਚ ਤੇ ਪ- ਪਿਘਲੀ ਜਾਂਦੀ ਆ ਕਿ ਜਨਮ ਦਿਨ ਵੀ ਆਉਣਾ ਸੀ ਤੇ ਕਿਤੇ ਬੰਦਾ ਠੰਡ ਵਿੱਚ ਜੰਮਦੀ। ਇੰਨੀ ਗਰਮੀ ਵਿੱਚ, ਇੰਨੀ ਗਰਮੀ ਆ, ਨਾ ਕਿਤੇ ਤਿਆਰ ਹੋਇਆ ਜਾਂਦਾ ਨਾ ਕੁਛ ਵੀ।
ਯਾਰ ਤੇ ਐਵੇਂ ਹੋਣ ਡਈ ਜਿਵੇਂ ਵਿਆਹ ਚੱਲੀ ਹੁੰਦੀ ਆ। ਬੰਦਾ ਕੇਕ ਜੇ ਕੱਟਣਾ ਤੇ ਉਤਰਾ ਹੀ ਕੱਟ ਲਾ ਮਾਸਾ। ਕਿਵੇਂ ਡਈ ਆ ਤਿਆਰ ਹੋਣ ਵੰਨ ਸਵੰਨੇ ਸੂਟ ਪਾ ਕੇ। ਇਹ ਵੀ ਲੱਗਦਾ ਸੂਟ ਨਵਾਂ ਹੀ ਲੈ ਕੇ ਆਈ ਆ, ਮੈਂ ਤੇ ਪਹਿਲੋਂ ਕਦੀ ਵੇਖਿਆ ਹੀ ਨਹੀਂ ਆ।